ਥੋੜੇ ਦਿਨ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ ਕਿ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਦੀ ਜਿਹੜੀ ਆ ਉਹ ਪੰਜਾਬ ਸ਼ੁਰੂਆਤ ਕੀਤੀ ਜਾਵੇ ਔਰ ਉਸ ਜਿਹੜੀ ਸਬ ਕਮੇਟੀ ਦਾ ਗਠਨ ਕੀਤਾ ਗਿਆ, ਉਸ ਸਬ ਕਮੇਟੀ ਦੇ ਅੰਦਰ ਮੈਨੂੰ ਬਤੌਰ ਉਹਦਾ ਚੇਅਰਮੈਨ ਬਣਾਇਆ ਗਿਆ ਔਰ ਮੇਰੇ ਨਾਲ ਲਾਲਜੀਤ ਭੁੱਲਰ ਜੀ, ਤਰਨਪ੍ਰੀਤ ਸੌਂਦ ਜੀ, ਅਮਨ ਅਰੋੜਾ ਜੀ, ਡਾਕਟਰ ਬਲਬੀਰ ਜੀ, ਇਹ ਸਾਰੇ ਮੈਂਬਰ ਸਾਹਿਬਾਨ ਲਾ ਕੇ ਅਸੀਂ ਪੂਰੇ ਪੰਜਾਬ ਦੇ ਅੰਦਰ ਸਾਰੇ ਅਫਸਰ ਸਾਹਿਬਾਨ ਦੇ ਨਾਲ ਮੀਟਿੰਗਾਂ ਕਰ ਰਹੇ ਹਾਂ। ਅੱਜ ਦੀ ਜਿਹੜੀ ਮੇਰੀ ਮੀਟਿੰਗ ਆ, ਪਹਿਲੀ ਮੀਟਿੰਗ tarn taran ਆ ਔਰ ਸੈਕੰਡ ਮੀਟਿੰਗ ਪਠਾਨਕੋਟ ਆ, ਥਰਡ ਮੀਟਿੰਗ ਜਿਹੜੀ ਆ ਗੁਰਦਾਸਪੁਰ ਆ। ਸੋ ਸਾਰੇ ਅਫਸਰ ਸਾਹਿਬਾਨ ਦੇ ਨਾਲ ਮੀਟਿੰਗ ਹੋਈ ਆ ਔਰ ਸਾਰੇ ਅਫਸਰ ਸਾਹਿਬਾਨ ਨੇ ਯਕੀਨ ਦਿਵਾਇਆ ਗਾ ਕਿ tarn taran ਨੂੰ ਪੰਜਾਬ ਦਾ ਅਸੀਂ ਪਹਿਲਾ ਡਿਸਟ੍ਰਿਕਟ ਬਣਾਵਾਂਗੇ ਜਿਹੜਾ ਨਸ਼ਾ ਮੁਕਤ ਹੋਊਗਾ। ਬਹੁਤ ਅੱਛੀ ਗੱਲ ਆ। ਸਾਰਿਆਂ ਨੇ ਆਪਣੇ ਆਪਣੇ ਪੁਲਿਸ ਸਟੇਸ਼ਨਾਂ ਦੀ ਗੱਲ ਕੀਤੀ ਆ, ਆਪਣੀਆਂ ਸਬ ਡਿਵੀਜ਼ਨਾਂ ਦੀ ਗੱਲ ਕੀਤੀ ਆ। ਸੋ ਸਾਰੇ ਐਮਐਲਏ ਸਾਹਿਬਾਨ ਨੇ ਆਪਣੇ ਵਿਊ ਰੱਖੇ ਨੇਗੇ ਔਰ ਮੈਨੂੰ ਜਿਸ ਤਰ੍ਹਾਂ ਬੜਾ ਖੁਸ਼ੀ ਹੋਈ ਕਿ ਸਾਡੇ ਬਲਜਿੰਦਰ ਸਿੰਘ ਲਾਲਪੁਰਾ ਜੀ ਨੇ ਕਿਹਾ ਕਿ ਉਹਨਾਂ ਦੇ ਹਲਕੇ ਦੇ 80 ਪਿੰਡਾਂ ਨੇ ਮਤੇ ਪਾਏ ਨੇ, ਰੈਜ਼ੋਲੂਸ਼ਨ ਪਾਏ ਨੇ ਕਿ ਅਸੀਂ ਆਪਣੇ ਪਿੰਡਾਂ 'ਚ ਨਸ਼ੇ ਨਹੀਂ ਵਿਕਣ ਦੇਵਾਂਗੇ, ਨਸ਼ਿਆਂ ਨੂੰ ਖਤਮ ਕਰਾਂਗੇ। ਸੋ ਇਸੇ ਤਰ੍ਹਾਂ ਦਾ ਪ੍ਰਣ ਜਿਹੜਾ ਉਹ ਸਾਡੇ ਸਾਰੇ ਐਮਐਲਏ ਸਾਹਿਬਾਨ ਨੇ, ਸਾਰੇ ਚੇਅਰਮੈਨ ਸਾਹਿਬਾਨ ਨੇ ਲਿਆ ਗਾ ਔਰ ਸਾਰੇ ਅਫਸਰ ਸਾਹਿਬਾਨ ਨੇ ਯਕੀਨ ਦਿਵਾਇਆ ਗਾ ਕਿ ਅਸੀਂ ਸਾਰੇ ਖੁਦ ਨਾਲ ਲੱਗ ਕੇ ਪਿੰਡ-ਪਿੰਡ ਜਾਵਾਂਗੇ। ਇਸ ਮੁਹਿੰਮ ਨੂੰ ਜਿੱਥੇ ਨਸ਼ਾ ਤਸਕਰਾਂ ਦੇ ਖਿਲਾਫ ਵੱਡਾ ਹਮਲਾ ਹੋਊਗਾ, ਜਿੱਥੇ ਡਰੱਗ ਪੈਡਲਰ ਦੇ ਖਿਲਾਫ ਵੱਡਾ ਹਮਲਾ ਹੋਊਗਾ, ਉੱਥੇ ਸੁਸਾਇਟੀ ਨੂੰ ਜਿਹੜੀ ਆ, ਸਮਾਜ ਨੂੰ ਵੀ ਨਾਲ ਲੈ ਕੇ ਚੱਲਿਆ ਜਾਊ, ਕਿਉਂਕਿ ਜਦ ਤੱਕ ਸਮਾਜ ਨਾਲ ਨਹੀਂ ਚੱਲਦਾ, ਜਦ ਤੱਕ ਲੋਕ ਨਾਲ ਨਹੀਂ ਚੱਲਦੇ, ਜਦ ਤੱਕ ਚੁਣੇ ਹੋਏ ਪ੍ਰਤੀਨਿਧੀ ਨਾਲ ਨਹੀਂ ਚੱਕਦੇ, ਮੈਂ ਸਮਝਦਾ ਮੁਹਿੰਮ ਜਿਹੜੀ ਉਹ ਸਫਲ ਨਹੀਂ ਹੋ ਸਕਦੀ। ਸੋ ਬਹੁਤ ਅੱਛਾ ਲੱਗਿਆ ਅੱਜ ਦੀ ਮੀਟਿੰਗ ਦੇ ਅੰਦਰ। ਔਰ ਇਸ ਤੋਂ ਬਿਨਾਂ ਬਹੁਤ ਇੱਕ ਹੋਰ ਅੱਛੀ ਸ਼ੁਰੂਆਤ ਜਿਹੜੀ ਆ ਉਹ tarn taran 'ਚ ਹੋਈ ਆ ਕਿ ਜਿਹੜੇ ਲਗਭਗ ਇਹਨਾਂ ਨੇ ਆਇਡੈਂਟੀਫਾਈ ਕੀਤੇ ਨੇਗੇ 87 ਪਿੰਡ, 87 ਵਿਲੇਜਸ ਜਿਹੜੇ ਨੇ ਉਹ ਆਇਡੈਂਟੀਫਾਈ ਕੀਤੇ ਨੇ, ਜਿਨ੍ਹਾਂ ਦੇ ਅੰਦਰ ਵਾਲੀਬਾਲ ਨੈਟ ਲਵਾਏ ਜਾਣਗੇ, ਵਾਲੀਬਾਲ ਦੇ ਕਿੱਟਾਂ ਵੰਡੀਆਂ ਜਾਣਗੀਆਂ, ਵਾਲੀਬਾਲ ਦੇ ਨੈਟ ਲਵਾਏ ਜਾਣਗੇ, ਯਾਨੀ ਕਿ ਸਪੋਰਟਸ ਵੱਲ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾਊਗਾ। ਵੈਸੇ ਬਹੁਤ ਵੱਡੇ ਪੱਧਰ ਤੇ ਕੰਮ ਜਿਹੜਾ ਉਹ ਸਪੋਰਟਸ ਦੇ ਅੰਦਰ ਹੋ ਰਿਹਾ, ਪਰ ਲੇਕਿਨ ਇੱਕ ਵਿਸ਼ੇਸ਼ ਉਪਰਾਲਾ ਜਿਹੜਾ ਉਹ ਵੀ ਹੋ ਰਿਹਾ ਤਾਂ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਖੇਡਾਂ ਵੱਲ ਲਾਇਆ ਜਾਵੇ, ਸਪੋਰਟਸ ਵੱਲ ਲਾਇਆ ਜਾਵੇ। ਸੋ ਮੈਂ ਸਮਝਦਾ ਕਿ ਜੋ ਨਸ਼ਿਆਂ ਦੇ ਵਿਰੁੱਧ ਜੰਗ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂਆਤ ਕੀਤੀ ਆ, ਉਹਦੇ ਅੰਦਰ ਭਰਵਾਂ ਹੁੰਗਾਰਾ ਜਿਹੜਾ ਉਹ ਜ਼ਿਲ੍ਹਾ tarn taran ਵੱਲੋਂ ਮਿਲ ਰਿਹਾ ਔਰ ਸਾਰੇ ਅਧਿਕਾਰੀਆਂ ਵੱਲੋਂ ਮਿਲ ਰਿਹਾ ਔਰ ਸਭ ਨੇ ਪ੍ਰਣ ਕੀਤਾ ਗਿਆ ਔਰ ਸਭ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਨੇਗੀਆਂ ਕਿ ਕਿਸੇ ਕਿਸਮ ਦੀ ਜਿਹੜੀ ਆ ਉਹ ਢਿੱਲ ਬਰਦਾਸ਼ਤ ਨਹੀਂ ਹੋਊਗੀ।
ਕੋਈ ਵੀ ਬੰਦਾ ਪੋਲੀਟੀਕਲ ਇੰਟਰਫੇਅਰ ਨਹੀਂ ਕਰੂਗਾ, ਕੋਈ ਵੀ ਕਿਸੇ ਨੂੰ ਛੁਡਾਉਣ ਦੀ ਗੱਲ ਨਹੀਂ ਕਰੂਗਾ, ਕੋਈ ਵੀ ਕਿਸੇ ਕੰਮ 'ਚ ਇਨਵੋਲਵ ਨਹੀਂ ਹੋਊਗਾ, ਬਲਕਿ ਜਿੱਥੇ ਨਸ਼ਿਆਂ ਦੇ ਅਗੇਂਸਟ ਮੁਹਿੰਮ ਹੋਊਗੀ, ਉਹਨੂੰ ਹੋਰ ਸਟਰੋਂਗ ਕਰਨ ਲਈ, ਉਹਨੂੰ ਹੋਰ ਤਾਕਤ ਦੇਣ ਦੇ ਲਈ ਸਾਰੇ ਇੱਕ ਮੁੱਠ ਤੇ ਇਕਜੁੱਟ ਹੋ ਕੇ ਉਸ ਲੜਾਈ ਦਾ ਸਾਥ ਦੇਣਗੇ। ਔਰ ਇਹ ਵੀ ਨਾਲ ਦੀ ਨਾਲ ਹੋਇਆਗਾ, ਕਿਤੇ ਕੋਈ ਵੀ ਕਿਸੇ ਕਿਸਮ ਦੀ FIR ਕਰਨ ਦੇ ਅੰਦਰ ਜਾਂ ਦੋਸ਼ੀ ਨੂੰ ਫੜਨ ਦੇ ਅੰਦਰ ਜਾਂ ਦੋਸ਼ੀ ਦੀ ਚਾਰਜ ਸ਼ੀਟ ਫਾਈਲ ਕਰਨ ਦੇ ਅੰਦਰ ਜਿਸ ਲੈਵਲ ਤੇ ਵੀ ਡਿਲੇ ਹੋਊਗੀ, ਤਾਂ ਉਹ ਵੀ ਬਰਦਾਸ਼ਤ ਨਹੀਂ ਹੋਊਗੀ, ਕਿਉਂਕਿ ਇਹ ਵੀ ਇੱਕ ਮੈਕੈਨਿਜ਼ਮ ਆ, ਸਾਰੇ ਕੇਸ ਨੂੰ ਤਿਆਰ ਕਰਕੇ ਅਦਾਲਤ ਦੇ ਅੰਦਰ ਲੈ ਕੇ ਜਾਣਾ, ਫਿਰ ਅਦਾਲਤਾਂ ਦਾ ਕੰਮ ਆ ਸਜ਼ਾ ਦੇਣੀ ਜਾਂ ਉਹਦਾ ਕੀ ਹੋਣਾਗਾ, ਉਹ ਇੱਕ ਅਲੱਗ ਪ੍ਰਕਿਰਿਆ ਹੈਗੀ। ਸੋ ਉਸ ਪ੍ਰਕਿਰਿਆ ਤੱਕ ਲੈ ਕੇ ਜਾਣਾ ਮੈਂ ਸਮਝਦਾ ਸਾਡੇ ਪੁਲਿਸ ਅਫਸਰ ਦੀ ਡਿਊਟੀ ਆ। ਸੋ ਉਹ ਸਾਰੇ ਡਿਊਟੀ ਜਿਹੜੇ ਨੇ ਤਨਦੇਹੀ ਨਾਲ ਨਿਭਾਉਣਗੇ। ਔਰ ਇਸ ਤੋਂ ਬਿਨਾਂ ਜਿਹੜੇ ਡਰੱਗ ਪੈਡਲਰ, ਜਿਨ੍ਹਾਂ ਡਰੱਗ ਪੈਡਲਰ ਨੇ, ਨਸ਼ੇ ਤਸਕਰਾਂ ਨੇ ਆਪਣੀ ਪ੍ਰਾਪਰਟੀ ਜਿਹੜੀ ਆ ਉਹ ਨਸ਼ੇ ਵੇਚ ਕੇ ਬਣਾਈ ਆ, ਲੋਕਾਂ ਨੂੰ ਨਸ਼ਿਆਂ 'ਚ ਗਲਤਾਨ ਕਰਕੇ ਲਾਈ ਆ ਔਰ ਸੁਸਾਇਟੀ ਦੇ ਅੰਦਰ ਆਪਣਾ ਮਾੜਾ ਕਾਰੋਬਾਰ ਕੀਤਾਗਾ, ਉਹਨਾਂ ਸਾਰਿਆਂ ਦੀ ਪ੍ਰਾਪਰਟੀ ਜਿਹੜੀ ਆ ਉਹ ਵੀ ਆਇਡੈਂਟੀਫਾਈ ਕੀਤੀ ਜਾ ਰਹੀ ਹੈ, ਤਾਂ ਕਿ ਆਉਣ ਵਾਲੇ ਸਮੇਂ 'ਚ ਉਹ ਸਾਰੀ ਪ੍ਰਾਪਰਟੀ ਜਿਨ੍ਹਾਂ ਦੀ ਤਾਂ ਅਟੈਚ ਹੋ ਚੁੱਕੀ ਆ, ਬਹੁਤ ਸਾਰਿਆਂ ਦੀ ਅਟੈਚ ਹੋ ਚੁੱਕੀ ਆ, ਐਸਐਸਪੀ ਸਾਹਿਬ ਨੇ ਦੱਸਿਆ ਕਿ ਬਹੁਤ ਸਾਰੀਆਂ ਅਟੈਚ ਹੋ ਚੁੱਕੀਆਂ ਨੇਗੀਆਂ, ਤਾਂ ਜਿਹੜੀ ਅਟੈਚ ਨਹੀਂ ਹੋਈ, ਜਿਹੜੀ ਪ੍ਰਾਪਰਟੀ ਅਟੈਚ ਨਹੀਂ ਹੋਈ, ਸੋ ਉਸ ਪ੍ਰਾਪਰਟੀ ਨੂੰ ਜਲਦੀ ਅਟੈਚ ਕੀਤਾ ਜਾਊਗਾ, ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਨਸ਼ੇ ਦੇ ਕਾਰੋਬਾਰ ਦੇ ਅੰਦਰ ਆ, ਉਹ ਨਜਾਇਜ਼ ਕਮਾਈ ਜਿਹੜੀ ਕੀਤੀ ਆ, ਉਹ ਤੋਂ ਕੋਈ ਨਜਾਇਜ਼ ਪ੍ਰਾਪਰਟੀ ਨਾ ਬਣਾ ਸਕੇ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਐਨੀ ਕੁਐਰੀਜ਼?
ਸਰ, ਜਿਹੜੇ ਆਪਣੇ ਕਿਸਾਨਾਂ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਕਿ ਸਾਨੂੰ ਅਰੈਸਟ ਕੀਤਾ ਜਾ ਰਿਹਾ, ਚੰਡੀਗੜ੍ਹ ਅੰਦੋਲਨ ਵੀ ਕੀਤਾ ਜਾ ਰਿਹਾ।
ਦੇਖੋ, ਅੱਜ ਦੀ ਆਪਾਂ ਡਰੱਗ ਤੇ ਗੱਲ ਕਰੀਏ, ਨਸ਼ਿਆਂ ਦੀ ਗੱਲ ਤੇ, ਪਲੀਜ਼।
ਸਰ, ਜਿਹੜੇ ਬਾਰਡਰ ਜ਼ਿਲ੍ਹੇ ਨੇ, tarn taran ਵੀ ਉਹਨਾਂ ਨੂੰ ਜਿਹਨਾਂ ਤੁਸੀਂ ਫਸਟ ਕਿਹਾ ਕਿ ਆਪਾਂ ਨੂੰ ਕਰਾਂਗੇ ਬਾਕੀ ਖਾਸ ਕਰਕੇ ਜਿਹੜੇ ਡਰੋਨ ਜਿਹੜੇ ਪਾਕਿਸਤਾਨ ਵੱਲੋਂ ਜਾਂ ਉੱਥੇ ਆਉਂਦੇ ਨੇ, ਉਹਨਾਂ
ਜੀ। ਬਿਲਕੁਲ, ਕੱਲ੍ਹ ਹੀ ਅਸੀਂ ਜਿਹੜੀ ਡਰੋਨ ਟੈਕਨੋਲੋਜੀ ਆ, ਐਂਟੀ ਡਰੋਨ ਜਿਹੜੀ ਡਰਾਈਵ ਆ, ਵੀ ਜਿਹੜਾ ਐਂਟੀ ਡਰੋਨ ਗਨਸ ਕਿਵੇਂ ਖਰੀਦਣੀਆਂ ਨੇ, ਪਰਚੇਸ ਕਰਨੀਆਂ ਸੀ, ਉਹ ਟੈਕਨੋਲੋਜੀ ਜਿਹੜੀ ਆ ਦੇਖੀ ਹੈਗੀ। ਔਰ ਉਸ ਦੇ ਅੰਦਰ ਅੱਜ ਕੱਲ੍ਹ ਸਾਡੇ ਡੀਜੀਪੀ ਸਾਹਿਬਾਨ ਨੇ, ਤਿੰਨ ਕੰਪਨੀਆਂ ਆਈਆਂ ਸੀਗੀਆਂ ਕਿ ਕਿਸ ਤਰ੍ਹਾਂ ਡਰੋਨ ਜਿਹੜੇ ਆਉਂਦੇ ਨੇ, ਕਿਸ ਤਰ੍ਹਾਂ ਸਰਹੱਦੋਂ ਪਾਰ ਡਰੋਨ ਆਉਂਦੇ ਨੇ, ਕਿਉਂਕਿ ਤੁਸੀਂ ਬਿਲਕੁਲ ਸਹੀ ਗੱਲ ਕੀਤੀ ਹੈ। tarn taran ਦੀ ਮੈਂ ਗੱਲ ਕਰਾਂ, ਗੁਰਦਾਸਪੁਰ ਦੀ ਗੱਲ ਕਰੀਏ, ਪਠਾਨਕੋਟ ਦੀ ਗੱਲ ਕਰੀਏ, ਫਿਰੋਜ਼ਪੁਰ ਦੀ ਗੱਲ ਕਰੀਏ, ਇੱਕ ਵੱਡਾ ਜਿਹੜਾ ਬਾਰਡਰ ਹੈਗਾ ਉਹ ਸਾਡਾ ਸਰਹੱਦ ਤੇ ਲੱਗਦਾ ਹੈਗਾ। ਸੋ ਉਹਦੇ ਅੰਦਰ ਜੋ ਡਰੋਨ ਦੇ ਰਾਹੀਂ ਨਸ਼ਾ ਆਉਂਦਾ ਹੈਗਾ, ਉਹਨੂੰ ਕਿੱਦਾਂ ਅਸੀਂ ਡਿਫਿਊਜ਼ ਕਰਨਾ, ਕਿੱਦਾਂ ਉਹਨੂੰ ਨਿਊਟਰਲਾਈਜ਼ ਕਰਨਾ ਹੈਗਾ, ਕਿੱਦਾਂ ਉਹਨੂੰ ਥੱਲੇ ਸੁੱਟਣਾ ਹੈਗਾ, ਉਹਦੇ ਲਈ ਅਸੀਂ ਨਵੀਂ ਜਿਹੜੀ ਟੈਕਨੋਲੋਜੀ ਹੈ ਉਹ ਅਡਾਪਟ ਕਰ ਰਹੇ ਹਾਂਗੇ। ਸੋ ਅਸੀਂ ਕੱਲ੍ਹ ਮੋਡਿਊਲਸ ਉਹ ਦੇਖੇ ਨੇ ਕਿ ਅਸੀਂ ਉਹ ਸਾਰਾ ਦਾ ਸਟੱਡੀ ਕਰ ਰਹੇ ਹਾਂਗੇ। ਬੜੀ ਜਲਦੀ ਜਿਹੜਾ ਉਹ ਪੰਜਾਬ ਪੁਲਿਸ ਦੀ ਜਿਹੜੀ ਫੋਰਸ ਦੇ ਅੰਦਰ ਉਹਨੂੰ ਸ਼ਾਮਿਲ ਕੀਤਾ ਜਾਊਗਾ। ਸੋ ਬਿਲਕੁਲ ਕੁਝ ਵੀ ਕਰਨਾ ਪਵੇ, ਕੋਈ ਵੀ ਚੀਜ਼ ਖਰੀਦਣੀ ਪਵੇ, ਨਵੀਂ ਟੈਕਨੀਕਸ ਜਿਹੜੀਆਂ ਨੇ ਅਸੀਂ ਖਰੀਦ ਰਹੇ ਹਾਂਗੇ ਤਾਂ ਕਿ ਨਸ਼ਿਆਂ ਨੂੰ ਜਿਹੜਾ ਉਹ ਬਿਲਕੁਲ ਖਤਮ ਕੀਤਾ ਜਾਵੇ।
ਜਿਹੜੇ ਵੱਡੇ ਮਗਰਮੱਛ, ਜਿਵੇਂ ਆਪਾਂ ਕਹਿ ਸਕਦੇ ਹਾਂ, ਜਿਹੜੇ ਕਿਲੋਆਂ 'ਚ ਕੰਮ ਕਰਦੇ, ਉਹਨਾਂ ਵਾਸਤੇ ਕੋਈ ਨਵੀਂ ਸਟ੍ਰੈਟਜੀ ਵੀ ਅਪਣਾਈ ਜਾ ਰਹੀ ਹੈ?
ਬਿਲਕੁਲ ਜੀ, ਨਵੀਂ ਟੈਕਨੋਲੋਜੀ ਇਹੀ ਆ ਕਿ ਸਭ ਦੇ ਜਿਹੜੇ ਜਿੱਥੇ ਵੀ ਤਾਰ ਜੁੜਦੇ ਨੇਗੇ, ਚਾਹੇ ਉਹ ਫੋਰਨ 'ਚ ਬੈਠੇ ਨੇਗੇ, ਚਾਹੇ ਉਹ ਇੱਥੇ ਬੈਠੇ ਨੇਗੇ, ਜਿਹਦਾ ਵੀ ਤਾਰ ਜੁੜਦਾਗਾ ਉਹਨੂੰ ਫੋਰਨ 'ਚੋਂ ਵੀ ਲਿਆਂਦਾ ਜਾਊਗਾ, ਬਾਹਰਲੇ ਦੇਸ਼ਾਂ 'ਚੋਂ ਵੀ ਲਿਆਂਦਾ ਜਾਊਗਾ। ਕਿਉਂਕਿ ਐਸਐਸਪੀ ਸਾਹਿਬ ਨੇ ਦੱਸਿਆਗਾ ਇੱਕ ਦੋ ਕੇਸ ਜਿਹੜੇ ਨੇਗੇ ਉਹ ਸਾਹਮਣੇ ਆਏ ਸੀਗੇ, ਉਹਨਾਂ ਨੇ ਉਹ ਪ੍ਰੋਸੈਸ ਜਿਹੜਾ ਸ਼ੁਰੂ ਕੀਤਾਗਾ। ਸੋ ਬਿਲਕੁਲ ਨਸ਼ਾ ਤਸਕਰ ਚਾਹੇ ਇੱਥੇ ਬੈਠਾ, ਚਾਹੇ ਕੈਨੇਡਾ 'ਚ ਬੈਠਾ, ਕਿ ਜਰਮਨ 'ਚ ਬੈਠਾ, ਚਾਹੇ ਪਾਕਿਸਤਾਨ 'ਚ ਬੈਠਾਗਾ, ਉਹਨੂੰ ਕੇਂਦਰ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਉਹਨੂੰ ਲਿਆ ਕੇ ਪੰਜਾਬ 'ਚ ਜੋ ਲੈਂਡ ਆਫ the law ਗਾ, ਕਾਨੂੰਨ ਆ ਇਸ ਦੁਨੀਆ ਦਾ, ਇਸ ਧਰਤੀ ਦਾ ਕਾਨੂੰਨ ਆ, ਉਹਦੇ ਤਹਿਤ ਉਹਨੂੰ ਸਜ਼ਾ ਮਿਲੂਗੀ।
ਮੰਤਰੀ ਸਾਹਿਬ, ਲੋਕ ਇਹ ਕਹਿੰਦੇ ਆ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਜਾਗੀ ਬਹੁਤ ਦੇਰ ਬਾਅਦ ਹੈ।
ਮੰਤਰੀ ਸਾਹਿਬ, ਜਿਹੜੇ ਲੋਕ ਸਰਕਾਰ ਨੂੰ ਦੱਸਣਗੇ ਵੀ ਆਹ ਨਸ਼ਾ ਵੇਚਦੇ ਆ, ਉਹਨਾਂ ਦੀ ਸੁਰੱਖਿਆ ਦਾ ਕੀ ਪ੍ਰਬੰਧ ਆ?
ਬਿਲਕੁਲ ਜੀ, ਮੈਂ ਅੱਜ ਹੀ ਐਸਐਸਪੀ ਸਾਹਿਬ ਨੂੰ ਇਹੀ ਬੇਨਤੀ ਕੀਤੀ ਹੈ ਕਿ ਇੱਕ ਥੋੜੇ ਬੰਦਿਆਂ ਦੇ ਗਰੁੱਪ ਜਿਹੜੇ ਨੇ ਉਹ ਅਡਾਪਟ ਕਰ ਬਣਾਏ ਜਾਣ, WhatsApp group ਜਾਂ ਜਿਹੜੀ ਇਨਫੋਰਮੇਸ਼ਨ ਉਹਨੂੰ ਨਵੇਂ ਤਰੀਕੇ ਨਾਲ ਲਿਆ ਜਾਵੇ, ਉਹਨਾਂ ਦੇ ਨਾਮ ਜਿਹੜੇ ਨੇ 100% ਗੁਪਤ ਰੱਖੇ ਜਾਣਗੇ ਔਰ ਉਹਨਾਂ ਦੀ ਜਿਹੜੀ ਸੁਰੱਖਿਆ ਹੈਗੀ ਉਹ ਪੰਜਾਬ ਸਰਕਾਰ ਯਕੀਨੀ ਬਣਾਊ।
ਚੀਮਾ ਸਾਹਿਬ, ਜਿਸ ਤਰ੍ਹਾਂ ਕਿ ਇਹਨਾਂ ਨੇ ਜਿਹੜੇ ਖਡੂਰ ਸਾਹਿਬ
ਮੰਤਰੀ ਸਾਹਿਬ, ਲੋਕ ਇਹ ਕਹਿੰਦੇ ਆ ਕਿ ਪੰਜਾਬ ਸਰਕਾਰ ਜਾਗੀ ਬਹੁਤ ਦੇਰ ਬਾਅਦ ਹੈ।
ਨਹੀਂ, ਪਿਛਲੇ 3 ਸਾਲਾਂ ਤੋਂ ਲਗਾਤਾਰ ਜਿਹੜਾ ਅਸੀਂ ਨਸ਼ਿਆਂ ਤੇ ਵਾਰ ਕਰ ਰਹੇ ਹਾਂ। ਪਿਛਲੇ 3 ਸਾਲਾਂ ਦੇ ਅੰਦਰ ਜੇ ਆਪਾਂ ਕੰਪੈਰੀਜ਼ਨ ਕਰੀਏ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ, 3 ਸਾਲਾਂ 'ਚ ਹੁਣ ਤੱਕ ਕਿਤੇ ਜ਼ਿਆਦਾ ਕੰਮ ਹੋ ਚੁੱਕਿਆ, ਪਰ ਲੇਕਿਨ ਇਹ ਆਖਰੀ ਹਮਲਾ ਹੈਗਾ, ਇਹ ਆਖਰੀ ਹਮਲਾ ਹੈਗਾ ਜਦੋਂ ਮੈਂ ਸਮਝਦਾ ਜਿਹੜੇ ਨਸ਼ੇ ਨੇ ਉਹ ਪੰਜਾਬ ਤੋਂ ਜੜ੍ਹ ਤੋਂ ਖਤਮ ਹੋਣਗੇ।
ਖਡੂਰ ਜਿਸ ਤਰ੍ਹਾਂ ਖਡੂਰ ਸਾਹਿਬ 'ਚ ਅਡਾਪਟ ਕੀਤੇ ਗਏ ਕਿ ਪਿੰਡਾਂ ਨੇ, ਜਿਹੜੇ
ਅੰਨੇ ਮਰੇ ਮੌਤਾਂ ਕਿੰਨੀਆਂ ਹੋਈਆਂ?
ਹਾਂਜੀ,
ਪੰਚਾਇਤਾਂ ਨੇ ਅਡਾਪਟ ਕੀਤਾ ਹੈ ਕਿ ਆਪਾਂ ਇੱਥੇ ਪਿੰਡ 'ਚ ਨਸ਼ਾ ਨਹੀਂ ਵੇਚਣ ਦੇਵਾਂਗੇ, ਜਿਸ ਤਰ੍ਹਾਂ ਮਤੇ ਪਾਏ ਨੇ, ਕਿ ਬਾਕੀ ਹੋਰ ਵੀ ਜਿਹੜੇ ਜਿੱਥੇ ਬੈਠੇ ਨੇ ਸਾਰੀ ਜਗ੍ਹਾ
ਬਿਲਕੁਲ ਇਹੀ ਸਾਰੇ ਐਮਐਲਏ ਸਾਹਿਬਾਨ ਨੇ ਵਿਸ਼ਵਾਸ ਦਿਵਾਇਆ ਗਿਆ, ਸਾਡੇ ਚੇਅਰਮੈਨ ਸਾਹਿਬਾਨ ਨੇ ਵਿਸ਼ਵਾਸ ਦਿਵਾਇਆ ਗਿਆ, ਇਹ ਪਿੰਡ ਪਿੰਡ ਜਾਣਗੇ, ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੂੰ, ਸਾਰੇ ਅਫਸਰ ਸਾਹਿਬਾਨ ਨੂੰ ਨਾਲ ਲੈ ਕੇ ਜਾਣਗੇ, ਐਸਡੀਐਮ ਸਾਹਿਬਾਨ, ਡੀਐਸਪੀ ਸਾਹਿਬਾਨ, ਤਹਿਸੀਲਦਾਰ ਸਾਹਿਬਾਨ ਸਾਰੇ ਜਾਣਗੇ, ਲੋਕਾਂ ਨੂੰ ਪ੍ਰੇਰਿਤ ਕਰਨ ਇੱਕ ਮੁਹਿੰਮ ਦੇ ਤੌਰ ਤੇ ਲਵਾਂਗੇ। ਇੱਕ ਜਿਹੜੀ ਵੱਡੀ ਮੁਹਿੰਮ ਆ ਉਹਦੀ ਸ਼ੁਰੂਆਤ ਹੋਈ ਆ, ਉਹ ਮੁਹਿੰਮ ਦੇ ਤਹਿਤ ਜਦੋਂ ਸੁਸਾਇਟੀ ਨਾਲ ਇਨਵੋਲਵ ਹੋ, ਜਦੋਂ ਲੋਕ ਨਾਲ ਇਨਵੋਲਵ ਹੋਣਗੇ ਤਾਂ ਮੈਂ ਸਮਝਦਾ ਜਿਹੜਾ ਇਹਦਾ ਖਾਤਮਾ ਹੋਊਗਾ।
ਮੇਰਾ ਸਵਾਲ ਹੈ ਕਿ ਜਿਸ ਤਰ੍ਹਾਂ ਜਿਨ੍ਹਾਂ ਦੀ ਡਿਊਟੀ ਜਾਂ ਜਿਨ੍ਹਾਂ ਦਾ ਲੋਕੀ ਵਿਸ਼ਵਾਸ ਕਰਦੇ ਨੇ ਕਿ ਜੇ ਆਪਾਂ ਕੋਈ ਇਨਫੋਰਮੇਸ਼ਨ ਸ਼ੇਅਰ ਕਰਦੇ ਹਾਂ ਤੇ ਉਹਨਾਂ ਦੇ ਉੱਪਰ ਕਾਰਵਾਈ ਹੋਏਗੀ, ਲੇਕਿਨ ਕਈ ਇਸ ਤਰ੍ਹਾਂ ਦੇ ਪਾਸਟ 'ਚ ਪਾਏ ਗਏ ਨੇ ਕਿ ਉਹ ਖੁਦ ਇਨਵੋਲਵ ਹੁੰਦੇ ਨੇ ਜਾਂ ਖੁਦ ਉਹ ਐਡਿਕਟਡ ਹੁੰਦੇ ਨੇ ਜਿਹੜੇ ਚਾਹੇ ਉਹ ਪੁਲਿਸ ਡਿਪਾਰਟਮੈਂਟ 'ਚ ਜਾਂ ਹੋਰ ਕਿਸੇ ਸਿਵਲ ਡਿਪਾਰਟਮੈਂਟ 'ਚ ਨੇ, ਕਿ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਏਗਾ?
ਬਿਲਕੁਲ ਜੀ, ਇਸ ਦੌਰਾਨ ਜੇ ਸਾਨੂੰ ਇਹ ਪਤਾ ਲੱਗੂ ਕਿ ਪੁਲਿਸ ਅਫਸਰ ਚਾਹੇ ਕੋਈ ਛੋਟਾ, ਚਾਹੇ ਕੋਈ ਵੱਡਾ ਜਾਂ ਕੋਈ ਹੋਰ ਵਿਅਕਤੀ ਜਿਹੜਾ ਕੋਈ ਨਸ਼ਾ ਕਰਦਾ ਪਾਇਆ ਗਿਆ, ਤਾਂ ਉਹਦੇ ਖਿਲਾਫ ਵੀ ਉਹੀ ਕਾਰਵਾਈ ਹੋਊ ਜਿਹੜੀ ਆਮ ਵਿਅਕਤੀ ਦੇ ਖਿਲਾਫ ਹੁੰਦੀ ਹੈ, ਕਿਉਂਕਿ ਕਾਨੂੰਨ ਤੋਂ ਤਾਂ ਕੋਈ ਵੀ ਵੱਡਾ ਵਿਅਕਤੀ ਹੋ ਨਹੀਂ ਸਕਦਾ। ਕੋਈ ਵੀ ਵਿਅਕਤੀ, ਚਾਹੇ ਕੋਈ ਪ੍ਰਧਾਨ ਮੰਤਰੀ ਹੈ, ਚਾਹੇ ਕੋਈ ਮਿਨਿਸਟਰ ਆ, ਚਾਹੇ ਕੋਈ ਚੀਫ ਮਿਨਿਸਟਰ ਹੈ, ਕੋਈ ਵੀ ਵਿਅਕਤੀ ਆ, ਚਾਹੇ ਕੋਈ ਕਿਸੇ ਫੋਰਸ ਦਾ ਹੈਗਾ, ਕਾਨੂੰਨ ਤੋਂ ਕੋਈ ਵੀ ਵੱਡਾ ਨਹੀਂ ਹੈਗਾ, ਕਾਨੂੰਨ ਦੇ ਮੁਤਾਬਕ ਉਹਨੂੰ ਵੀ ਸਜ਼ਾ ਮਿਲੇਗੀ।
ਮੰਤਰੀ ਸਾਹਿਬ, ਕੀ
ਸਰ, ਸਰਹੱਦੀ ਜ਼ਿਲ੍ਹਾ ਹੋਣ ਕਰਕੇ ਇੱਥੇ ਪੁਰਾਣੀ ਵੱਡੀ ਗਿਣਤੀ ਵਿੱਚ ਨੌਜਵਾਨ ਜਿਹੜੇ ਜਕੜ ਵਿੱਚ ਆਏ ਹੋਏ ਆ, ਡੀ ਐਡਿਕਸ਼ਨ ਸੈਂਟਰ 'ਚ ਇਲਾਜ ਕਰਵਾ ਰਹੇ ਆ ਔਰ ਜ਼ਿਲ੍ਹਾ ਆਪਣਾ tarn taran ਸਰਹੱਦੀ ਜਿਹੜਾ ਹੈਗਾ, ਇਹਦੇ ਵਿੱਚ ਇਸ ਸਮੇਂ ਕੋਈ ਵੀ ਸਾਈਕੈਟ੍ਰਿਕ ਡਾਕਟਰ ਦੀ ਪੋਸਟ।
ਬਿਲਕੁਲ, ਹੁਣ ਮੇਰੇ ਧਿਆਨ ਚ ਲਿਆਂਦਾ ਗਾ ਸੀਐਮਓ ਸਾਹਿਬ ਨੇ ਕਿ ਕੋਈ ਡਾਕਟਰ ਹੈ ਨਹੀਂ, ਮੈਂ ਬਿਲਕੁਲ ਇਹਦਾ ਲੈ ਰਿਹਾ, ਬੜੀ ਜਲਦੀ ਇਹਦਾ ਅਸੀਂ ਅਪਾਇੰਟ ਕਰਦੇ ਹਾਂ।
ਮੰਤਰੀ ਸਾਹਿਬ, ਕੀ ਭ੍ਰਿਸ਼ਟਾਚਾਰ ਦੇ ਖਿਲਾਫ ਵੀ ਆਖਰੀ ਹਮਲਾ ਜਿਹੜਾ ਉਹ ਨਹੀਂ ਬੋਲਣਾ ਜਾਣਾ ਚਾਹੀਦਾ ਪੰਜਾਬ ਸਰਕਾਰ ਨੂੰ?
ਭ੍ਰਿਸ਼ਟਾਚਾਰ ਦੇ ਖਿਲਾਫ ਆਖਰੀ ਹਮਲਾ, ਕੱਲ੍ਹ ਤੁਸੀਂ ਸਬੂਤ ਦੇਖਿਆ ਹੋਊਗਾ ਕਿ ਜਿਹੜੇ ਭ੍ਰਿਸ਼ਟਾਚਾਰ ਨੂੰ ਬਚਾਉਣ ਦੇ ਲਈ, ਭ੍ਰਿਸ਼ਟਾਚਾਰੀ ਨੂੰ ਬਚਾਉਣ ਦੇ ਲਈ ਤਹਿਸੀਲਦਾਰ ਸਾਹਿਬਾਨ ਨੇ ਹੜਤਾਲ ਕੀਤੀ ਸੀ, ਤਾਂ ਉਹਨਾਂ ਦੇ ਖਿਲਾਫ ਤੁਰੰਤ ਹੁਕਮ ਜਾਰੀ ਕੀਤੇ ਗਏ ਨੇ। ਕੋਈ ਵੀ ਭ੍ਰਿਸ਼ਟਾਚਾਰੀ ਨੂੰ ਬਚਾਉਣ ਵਾਲਾ, ਭ੍ਰਿਸ਼ਟਾਚਾਰ ਕਰਨ ਵਾਲਾ, ਉਹ ਜੇਲ੍ਹ ਜਾਊਗਾ। Thank you ਜੀ।
ਲੋਕ ਕਹਿੰਦੇ ਆ ਵੀ ਭ੍ਰਿਸ਼ਟਾਚਾਰ ਜਿਹੜਾ ਸੈਕਟਰੀਏਟ ਦੀਆਂ ਪੌੜੀਆਂ ਦੇ ਵਿੱਚ ਵੀ ਬੈਠਾ ਜੀ।
ਸੈਕਟਰੀਏਟ ਦੀਆਂ ਪੌੜੀਆਂ ਦੇ ਅੰਦਰ ਅਸੀਂ ਉੱਥੇ ਕੈਬਨਿਟ 'ਚ ਮੀਟਿੰਗਾਂ ਕਰਦੇ ਹਾਂ, ਸਾਨੂੰ ਤਾਂ ਕਦੇ ਮਿਲਣ। ਜੇ ਤੁਹਾਡੇ ਕੋਲ ਕੋਈ ਐਵੀਡੈਂਸ ਹੈਗਾ ਤਾਂ ਤੁਸੀਂ ਬਿਲਕੁਲ ਪ੍ਰੈਸ ਦੇ ਸਾਹਮਣੇ ਦਿਓ, ਤਾਂ ਉਹਦੇ ਖਿਲਾਫ ਕਾਰਵਾਈ ਹੋਊਗੀ।